ਜਗਰਾਵਾਂ ਮੰਡੀ ਦਾ ਆਹ ਨਗੀਨਾ ਕਰੋ ਚੈੱਕ, ਇੱਕ ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ ਬੱਸੀ ਦਾ, ਤੇ ਹਵਾਨਾ ਦੇਖੋ, ਹਵਾਨਾ ਦੇਖ ਸਕਦੇ ਹੋ, ਪੂਰਾ ਐਨ ਵਧੀਆ ਹਵਾਨਾ ਲੱਗਿਆ ਹੋਇਆ ਤੇ ਕੱਦ ਕਾਠ ਬਹੁਤ ਆ ਬੱਸੀ ਦਾ। ਬਾਈ ਦੇ ਬਰਾਬਰ ਚੜ੍ਹਦੀ ਆ ਜਾ ਕੇ। ਤੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ, ਫੇਸ ਕੁਆਲਿਟੀ, ਕੱਦ ਕਾਠ, ਹਵਾਨਾ, ਥਣਾਂ ਦੀ ਕੁਆਲਿਟੀ ਸਾਰੇ ਪਾਸੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤੇ ਬਾਈ ਤੋਂ ਪੁੱਛਦੇ ਆਪਾਂ ਕੀ ਡਿਟੇਲ ਆ ਦੀ ਤੇ ਕਿਵੇਂ ਸੂਏ ਸੂਣਾ ਜਾਂ ਸੂਣ ਵਾਲੀ ਆ ਤੇ ਕਿੰਨਾ ਦੁੱਧ ਆ, ਸਾਰੀ ਡਿਟੇਲ ਲੈ ਕੇ ਦਿੰਦੇ ਆ। ਜੋ ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਬੱਸੀ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਜੀ ਇਹਦਾ?
ਇਹਦਾ ਰਿਕਾਰਡ ਆ ਜੀ, ਵੈਸੇ ਤਾਂ ਪਹਿਲਵਾਨ ਆ ਜੀ, ਪਹਿਲਣ ਸੂਣਾ ਜੀ।
ਪਹਿਲਣ ਸੂਈ ਆ।
ਜਿਹੜੀ ਇਹਦੀ ਮਾਂ ਹੈ ਜੀ, ਉਹਦੇ ਥੱਲੇ ਪੰਜਾਹ ਤੋਂ ਪਚਵੰਜਾ ਲੀਟਰ ਦੁੱਧ ਹੈਗਾ ਜੀ।
ਪੰਜਾਹ ਤੋਂ ਪਚਵੰਜਾ ਲੀਟਰ ਦੁੱਧ ਦੀ ਮਾਂ ਥੱਲੇ ਸੀਗਾ।
ਹਾਂ ਹਾਂ, ਹਾਂਜੀ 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 ਹਾਂਜੀ।
ਠੀਕ ਆ ਜੀ। ਕਿੰਨਾ ਦਿਨ ਰਹਿੰਦੇ ਆ ਜੀ ਇਹਦੇ?
ਇਹਦੇ ਰਹਿੰਦਾ ਜੀ ਦਸ ਦਿਨ ਬਾਕੀ ਆ ਜੀ।
ਦਸ ਦਿਨ ਬਾਕੀ ਨੇ।
ਹਾਂਜੀ ਸਰ।
ਕਿੰਨਾ ਪਾ ਜਾਊਗੀ ਪਹਿਲੇ ਸੂਏ?
ਇਹ ਪੈਂਤੀ ਤੋਂ ਚਾਲੀ ਲੀਟਰ ਦੀ ਆਪਾਂ ਗਰੰਟੀ ਦੇ ਸਕਦੇ ਹਾਂ ਜੀ, ਆਪਣੇ ਫਾਰਮ 'ਚ ਵੱਛੀ ਹੈ।
ਘਰੋਂ ਲੀਟਰ ਮਰਵਾ ਦਾਂਗੇ ਪੂਰੇ?
ਮਰਵਾ ਦਿਆਂਗੇ ਜੀ, ਪੂਰੇ ਮਰਵਾ ਦਿਆਂਗੇ।
ਤਸੱਲੀ ਕਰਕੇ ਦੋ ਡੰਗ ਚਾਰ ਡੰਗ ਨਾ।
ਬਿਲਕੁਲ ਜੀ, ਤਸੱਲੀ, ਹਾਂਜੀ ਹਾਂਜੀ, ਤਸੱਲੀ ਕਰਾ ਦਿਆਂਗੇ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਕੀ ਰੇਟ ਰੱਖਿਆ ਬਾਈ ਇਹਦਾ?
ਮੁੱਲ ਇਹਦਾ ਜੀ ਦੋ ਲੱਖ ਸੱਠ ਹਜ਼ਾਰ ਜੀ।
ਦੋ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ।
ਹਾਂ ਹੈ, ਡਾਇਮੰਡ ਪੀਸ ਆ ਸਾਡੇ ਫਾਰਮ ਦਾ, ਡਾਇਮੰਡ ਪੀਸ।
ਠੀਕ ਆ ਜੀ। ਕਿੰਨੇ ਦੀ ਹੋ ਜੂਗੀ?
ਹਾਂਜੀ, ਮਾਨਤਨ ਕਰਾਂਗੇ ਜੀ ਫੁੱਲ।
ਪੂਰਾ ਖੁੱਲਾ ਮਾਨਤਨ ਹੋ ਜੂਗਾ?
ਮਾ ਖੁੱਲਾ ਖੁੱਲਾ ਮਾਨਤਨ ਕਰਾਂਗੇ, ਖੁੱਲਾ ਮਾਨਤਨ ਜੀ।
ਠੀਕ ਆ।
ਹਾਂਜੀ ਹਾਂਜੀ ਸਰ।
ਤੇ ਕਿਹੜਾ ਪਿੰਡ ਆ ਬਾਈ ਦਾ?
ਆਪਣਾ ਪਿੰਡ ਆ ਗਿਆ ਜੀ ਸੋਢੀ ਵਾਲਾ ਜੀ।
ਸੋਢੀ ਵਾਲਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਹਾਂਜੀ ਹਾਂਜੀ। ਇਹ ਫਿਰੋਜ਼ਪੁਰ ਜੀ।
ਫਿਰੋਜ਼ਪੁਰ।
ਜੀ ਜੀ।
ਠੀਕ ਆ ਜੀ। ਇੱਕ ਹੀ ਲੈ ਕੇ ਆਏ ਸੀ ਅੱਜ?
ਹਾਂ ਹਾਂਜੀ, ਇੱਕ ਹੀ ਲੈ ਕੇ ਆਏ ਜੀ।
ਲੱਗਿਆ ਕੁਛ ਮੁੱਲ ਤੇ?
ਹਾਂਜੀ ਹਾਂਜੀ, ਡੇਢ ਲੱਖ ਲਾਉਂਦੇ ਆ ਜੀ ਸਾਰੇ।
ਡੇਢ ਲੱਖ ਲਾਉਂਦੇ ਆ। ਆਪਾਂ ਦੋ ਦੂ ਦੀ ਦੇਣੀ ਆ?
ਹਾਂਜੀ, ਦੇ ਦਿਆਂਗੇ, ਦੋ ਦੀ ਦੇ ਦਿਆਂਗੇ।
ਦੋ ਹੀ ਦੇ ਦਾਂਗੇ।
ਹਾਂਜੀ ਸਰ।
ਠੀਕ ਆ ਬਾਈ ਜੀ, ਧੰਨਵਾਦ ਜੀ। ਲਓ ਜੀ ਬਾਈ, ਆਹ ਬੱਸੀ ਸੰਪਰਕ ਕਰ ਲਿਓ। ਬਾਈ ਕਹਿੰਦਾ ਢਾਈ ਲੱਖ ਮੁੱਲ ਮੰਗਿਆਗਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਆਹ ਬੱਸੀ ਲੈ ਸਕਦੇ ਹੋ। ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ। ਹਵਾਨਾ ਹੁਨਾ ਚੈੱਕ ਕਰ ਸਕਦੇ ਤੁਸੀਂ। ਇੱਧਰ ਇੱਕ ਬਾਈ ਗਾਂ ਲੈ ਕੇ ਆਏ ਸੀ, ਤੁਸੀਂ ਹਵਾਨਾ ਦੇਖ ਸਕਦੇ ਹੋ, ਪਹਿਲਾਂ ਪਿੱਠ ਪੁੜੇ ਦੀ ਚੈੱਕ ਕਰ ਸਕਦੇ ਹੋ, ਬਾਕੀ ਤੋਰ ਕੇ ਵੀ ਦਿਖਾਉਣੇ ਆ ਤੁਹਾਨੂੰ ਗਾਂ। ਤੇ ਗਾਂ ਦਾ ਕੱਦ ਕਾਠ ਦੇਖੋ ਪਹਿਲਾਂ ਤੁਸੀਂ, ਕੱਦ ਕਾਠ ਬਹੁਤ ਆ ਗਾਂ ਦਾ ਤੇ ਢਾਂਚਾ ਬਹੁਤ ਸੋਹਣਾ ਲੱਗਿਆ ਹੋਇਆ। ਢਾਂਚੇ ਤੁਸੀਂ ਦੇਖ ਸਕਦੇ ਹੋ ਤੇ ਕੱਦ ਕਾਠ ਦੀ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖੋ ਕਰਾ। ਮੋੜ ਲਿਆਓ ਜੀ।
ਇੱਕ ਲੱਖ ਪੱਚੀ ਹਜ਼ਾਰ।
ਤੇ ਫੇਸ ਕੁਆਲਿਟੀ ਦੇਖੋ। ਤੇ ਬਾਕੀ ਬਾਈ ਤੋਂ ਪੁੱਛਦੇ ਆ ਡਿਟੇਲ ਕੀ ਆ। ਤੇ ਥਣਾ ਥਣਾ ਦੇਖ ਸਕਦੇ ਹੋ, ਚਾਰੇ ਥਣ ਨੇ ਵਧੀਆ ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਹੋਏ ਨੇ ਤੇ
ਕਰ ਲੈ ਕਰ ਲੈ ਕਰ ਲੈ।
ਢਾਂਚਾ ਬਹੁਤ ਸ਼ਾਨਦਾਰ ਆ। ਤੇ ਬਹਿ ਗਈ ਗਾਂ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ, ਪੁੱਛਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਡਿਟੇਲ ਆ ਦੀ?
ਇਹ ਪਲੂਣ ਬੱਸੀ ਵੀਰੇ ਸੂਣੀ ਆਪਣੇ ਕੋਲ, ਪੰਜ ਤਰੀਕ ਦਿਨ ਪੂਰੇ ਨੇ।
ਪਲੂਣ ਸੋਹਣੀ ਆ ਹਜੇ?
ਹਾਂਜੀ ਹਾਂਜੀ, ਪੰਜ ਤਰੀਕ ਵੀਰੇ।
ਠੀਕ ਆ, ਗੱਭਣ ਆ ਜਾਣੀ। ਕਿੰਨੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ? ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਹਾਂਜੀ
ਤਕਰੀਬਨ ਅੱਜ ਤੇਈ ਤਰੀਕ ਹੋ ਗਈ, ਹਾਂ ਰਹਿ ਗਏ ਦਸ ਬਾਰਾਂ ਦਿਨ ਹਨਾ।
ਹਾਂਜੀ ਹਾਂਜੀ। ਹੋਰ ਵੀਰੇ ਗੱਲ
ਠੀਕ ਆ। ਤੇ ਕੀ ਮੁੱਲ ਕਰਿਆ ਵੀਰੇ?
ਇੱਕ ਦਾ ਕਰਦੇ ਵੀਰੇ,
ਇੱਕ ਦਸ। ਦੇਣੀ ਕਿੰਨੇ ਦੀ ਆ?
ਦੇ ਦਾਂਗੇ ਵੀਰੇ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ ਵੀਰੇ।
ਇਹਦੀ ਮਾਂ ਦਾ ਰਿਕਾਰਡ ਪਤਾ ਵੀਰੇ ਕੀ ਹੈ ਕਿੰਨਾ?
ਹਾਂਜੀ, ਤੀਹ ਲੀਟਰ ਦੁੱਧ ਆਪਣੇ ਕੋਲੇ ਆ।
ਤੀਹ ਲੀਟਰ ਆਪਣੇ ਕੋਲ ਹੀ ਆ।
ਹਾਂਜੀ,
ਕਿੰਨਾ ਬਾਜੂ ਪਲੂਣ ਇਹ?
ਵੀਹ ਬਾਈ ਕਿਲੋ ਬੜੇ ਆਰਾਮ ਤੋਂ ਚੱਲੂ ਵੀਰੇ, ਬੜੇ ਆਰਾਮ ਨਾਲ, ਐ ਗਾਰੰਟੀ ਲਿਖ ਕੇ ਦੇ ਦਾਂਗੇ ਵੀਰੇ।
ਆਰਾਮ ਨਾਲ ਕੱਢ ਦੂਗੀ। ਵੀਹ ਕਿਲੋ ਦੀ ਗਾਰੰਟੀ ਆ। ਘਰੇ ਲੀਟਰ ਮਾਰ ਕੇ ਲੈ ਜੇ ਬੰਦਾ ਜਿਵੇਂ ਮਰਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਵਪਾਰ ਦਾ ਕੰਮ ਆ ਵੀਰੇ ਆਪਣਾ, ਤੇ ਘਰੇ ਵੀ ਪਸ਼ੂ ਹੁੰਦੇ ਨੇ ਹੋਰ?
ਹਾਂਜੀ, ਘਰੇ ਵੀ ਹੈਗੇ ਵੀਰੇ, ਦੋ ਲੈ ਕੇ ਆਏ ਵੀਰੇ, ਇੱਕ ਨਾਲ ਬੱਸੀ ਬੈਠੀ ਆ।
ਇੱਥੇ ਇੱਕ ਹੀ ਗਾਂ ਲਿਆਏ ਸੀਗੇ? ਅੱਛਾ ਅੱਛਾ, ਆਹ ਨਾਲ ਬੈਠੀ ਆ।
ਹਾਂਜੀ,
ਤੇ ਇਹਦੀ ਕੀ ਡਿਟੇਲ ਆ?
ਇਹ ਵੀ ਪਲੂਣ ਬੱਸੀ ਹੁਣ ਵੀਰੇ।
ਇਹ ਵੀ ਪਲੂਣ ਸੂਣਾ ਗਾ।
ਹਾਂਜੀ,
ਇਹਦਾ ਕਿੰਨਾ ਟਾਈਮ ਰਹਿੰਦਾ?
ਇਹਦੇ ਚਾਰ ਪੰਜ ਦਿਨ ਰਹਿੰਦੇ ਬਾਕੀ।
ਇਹਦਾ ਚਾਰ ਪੰਜ ਦਿਨ ਰਹਿੰਦੇ ਆ।
ਹਾਂਜੀ,
ਠੀਕ ਆ। ਇਹ ਕਿੰਨਾ ਦੁੱਧ ਪਾਜੂ?
ਇਹ ਪਾਊ ਵੀਰੇ ਅਠਾਰਾਂ ਵੀਹ ਲੀਟਰ।
ਅਠਾਰਾਂ ਵੀਹ ਲੀਟਰ ਪਾਜੂ ਇਹ ਵੀ।
ਹਾਂਜੀ ਹਾਂਜੀ
ਠੀਕ ਆ। ਤੇ ਜੇ ਕਿਸੇ ਵੀਰ ਨੇ ਘਰੋਂ ਤਸੱਲੀ ਕਰਕੇ ਲੀਟਰ ਮਾਰਨੇ ਹੋਣ,
ਹਾਂਜੀ, ਕੋਈ ਚੋਕੇ ਲਵੇ ਘਰੋਂ ਆਪਣਾ ਨੰਬਰ ਲੈ ਲਓ ਜੀ।
ਦੋ ਚਾਰ ਡੰਗ ਜਿਵੇਂ ਮਰਜ਼ੀ ਹਨਾ, ਤਸੱਲੀ ਕਰਕੇ ਫੇਰ ਲਵੇ।
ਮੈਂ ਕਿਹਾ ਪੂਰੀ ਤਸੱਲੀ ਕਰਕੇ। ਹਾਂਜੀ, ਗਿਆਸਪੁਰਾ ਲੁਧਿਆਣਾ, ਗਿਆਸਪੁਰਾ ਲੁਧਿਆਣਾ ਵੀਰੇ।
ਕਿਹੜਾ ਪਿੰਡ ਆ ਬਾਈ ਦਾ? ਕਿਹੜਾ ਜੀ? ਗਿਆਸਪੁਰਾ ਲੁਧਿਆਣਾ।
ਹਾਂਜੀ, ਅਠਾਨਵੇਂ ਸੱਤ ਛੱਬੀ ਅਠਾਨਵੇਂ ਛੇ ਸੌ ਬੱਤੀ, ਅਠਾਨਵੇਂ ਸੱਤ ਛੱਬੀ ਅਠਾਨਵੇਂ ਛੇ ਸੌ ਬੱਤੀ।
ਠੀਕ ਆ। ਨੰਬਰ ਬੋਲ ਦਿਓ ਬਾਈ। ਹਾਂਜੀ, ਦੁਬਾਰੇ ਫੇਰ ਬੋਲਿਓ। ਠੀਕ ਆ। ਹੋ ਜੂ ਮਾਨਤਾਨ ਦੋਨਾਂ ਚ ਹੋਰ ਵੀ।
ਹੋ ਜੂ ਹੋ ਜੂ ਹੋ ਜੂ।
ਠੀਕ ਆ ਬਾਈ, ਧੰਨਵਾਦ।
Thank you ਜੀ।
ਹਾਂ ਲਓ ਬਾਈ ਜੀ, ਦੋ ਗਾਵਾਂ ਲੈ ਕੇ ਆਇਆ ਬਾਈ। ਬਾਈ ਕਹਿੰਦਾ ਦੋਨਾਂ ਚੋਂ ਮਾਨਤਾਨ ਹੋ ਜੂਗਾ। ਤੇ ਆ ਵੀ ਤੁਹਾਨੂੰ ਤੋਰ ਕੇ ਦਿਖਾਈਏ, ਤੋਰ ਦੇ ਵੀਰੇ ਮਾੜੀ ਜੀ ਨੂੰ। ਤੇ ਆ ਵੀ ਕਰਾ ਤੁਰਦੀ ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਪੰਜ ਚਾਰ ਦਿਨ ਬਾਕੀ ਨੇ। ਤੇ ਹਵਾਨਾ ਹੋਣਾ ਇਹਨੂੰ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਸ਼ਾਨਦਾਰ ਹਵਾਨਾ ਇਹਨੂੰ ਵੀ ਲੱਗਿਆ ਹੋਇਆ। ਬਾਈ ਕਹਿੰਦਾ ਵੀਹ ਵੀਹ ਲੀਟਰ ਦੀ ਗਾਰੰਟੀ ਆ। ਬਾਕੀ ਤਸੱਲੀ ਤੁਸੀਂ ਕਰਨੀ ਆ, ਤਸੱਲੀ ਕਰਕੇ ਦੋਨਾਂ ਗਾਵਾਂ ਚੋਂ ਜਿਹੜੀ ਵੀ ਗਾਂ ਤੁਹਾਨੂੰ ਪਸੰਦ ਆਉਂਦੀ ਆ, ਤੁਸੀਂ ਦੋਨਾਂ ਗਾਵਾਂ ਚੋਂ ਖਰੀਦ ਸਕਦੇ ਹੋ।
ਇਹਨਾਂ ਨਹੀਂ ਬਣਾਏ ਬਾਈ।
ਤੇ।